ਤੇ ਹੋਰ ਬਈ ਮਿੱਤਰੋ, ਕੀ ਹਾਲ ਨੇ? ਅੱਜ ਆਪਾਂ ਮਿੱਤਰੋ ਆਪਣੇ ਕਬੂਤਰ ਨੂੰ ਲਾਵਾਂਗੇ ਪਹਿਲਾ ਪਾਣੀ, ਤਾਂ ਕਰਕੇ ਆਪਾਂ ਸਮਾਨ ਲਿਆਂਦਾ ਥੱਲੋਂ ਚੱਕ ਮਿੱਤਰੋ। ਇਹ ਲਿਆਂਦਾ ਆਪਾਂ ਛੋਟੀ ਮੱਖੀ ਦਾ ਸ਼ਹਿਦ। ਜਦੋਂ ਵੀ ਆਪਾਂ ਕਬੂਤਰ ਉਡਾਉਣੇ ਹੋਣ, ਉਦੋਂ ਆਪਾਂ ਨੂੰ ਪਹਿਲੀ ਡਾਈ, ਪਹਿਲੀਆਂ ਦੋ ਡਾਈਆਂ ਕਬੂਤਰਾਂ ਨੂੰ ਦੋ ਦੋ ਬੂੰਦਾਂ ਜੀ ਪਾਣੀ 'ਚ ਪਾ ਕੇ ਨਾਲ ਫੇਰ ਉਡਾਈਏ ਕਬੂਤਰ, ਫਿਰ ਕਬੂਤਰ ਮਿੱਤਰੋ ਸੁੱਜਦਾ ਨਹੀਂ। ਇਹ ਬਹੁਤ ਜ਼ਰੂਰੀ ਚੀਜ਼ ਆ। ਤੇ ਤਾਂ ਕਰਕੇ ਜਦੋਂ ਤੁਸੀਂ ਵੀ ਪਹਿਲੀ ਡਾਈ ਕਰਾਉਣੇ ਕਬੂਤਰ ਦੀ ਪਾਣੀ ਵਾਲੀ, ਉਹ 'ਚ ਦੋ ਬੂੰਦਾਂ ਸ਼ਹਿਦ ਦੀਆਂ ਜ਼ਰੂਰ ਪਾਓ ਮਿੱਤਰੋ। ਬਾਕੀ ਹੁਣ ਲਾਉਣੇ ਆ ਮਿੱਤਰੋ ਇਹਨਾਂ ਨੂੰ ਪਾਣੀ, ਫਿਰ ਦਿਖਾਉਣੇ ਆ ਤੁਹਾਨੂੰ। ਅੱਜ ਆਪਾਂ ਮਿੱਤਰੋ ਇਹਨਾਂ ਨੂੰ ਲਾਵਾਂਗੇ 5-5 ml ਪਾਣੀ। ਤੇ ਆਹ ਖੋਲ ਲਿਆ ਸ਼ਹਿਦ। ਅੰਦਾਜ਼ੇ ਨਾਲ ਮਿੱਤਰੋ ਇੰਨਾ ਕੁ ਪਾ ਲਿਆ, 10 ਕੁ ਬੂੰਦਾਂ, ਵੀ ਤਿੰਨ ਚਾਰ ਕਬੂਤਰਾਂ ਲਾਵਾਂਗੇ ਆਪਾਂ। ਬਾਕੀ ਤੁਹਾਨੂੰ ਦੇ ਕੇ ਉਡਾ ਕੇ ਕਬੂਤਰ ਫੇਰ ਕਰਦੇ ਆ ਮਿੱਤਰੋ ਸ਼ੁਰੂ। ਤੇ ਲਓ ਮਿੱਤਰੋ, ਪਹਿਲੇ ਕਬੂਤਰ ਨੂੰ 5 ml ਪਾਣੀ ਦਿੱਤਾ ਦੇ ਮਿੱਤਰੋ, ਹੁਣ ਇਹਨੂੰ ਛੱਡ ਦਿੰਨੇ ਕਿ ਰੈਸਟ ਚ, ਲਿਆ ਕੇ ਦੂਜੇ ਨੂੰ ਦਿੰਨੇ ਆ। ਤੇ ਲਓ ਮਿੱਤਰੋ, ਦੂਜੀ ਕਬੂਤਰੀ ਨੂੰ ਵੀ ਦੇਤਾ ਆਪਾਂ 7 ml ਪਾਣੀ, ਇਹਨੂੰ ਵੀ ਛੱਡ ਦਈਏ ਮਿੱਤਰੋ ਅੰਦਰੋਂ। ਹੁਣ ਰਹਿ ਗਈ ਆਪਣੀ ਇੱਕ ਕਬੂਤਰੀ, ਉਹਨੂੰ ਵੀ ਲੈ ਕੇ ਦੇ ਦਈਏ ਕੇਰਾਂ ਪਾਣੀ। ਤੇ ਲਓ ਮਿੱਤਰੋ, ਇਹਨੂੰ ਪਹਿਲੇ ਕਬੂਤਰ ਨੂੰ ਪਾਣੀ ਲਾਇਆ ਸੀ, ਇਹਨੂੰ ਤਾਂ ਦਈਏ ਛੱਡ। ਆ ਉੱਡ ਗਿਆ ਮਿੱਤਰੋ, ਹੁਣ ਕੱਢ ਕੇ ਲਿਆਉਣੇ ਆ ਮਿੱਤਰੋ ਦੂਜਾ ਕਬੂਤਰ। ਤੇ ਲਓ ਮਿੱਤਰੋ, ਦੂਜਾ ਸੁੱਕਾ ਕਬੂਤਰ ਲਿਆਂਦਾ ਕੱਢ, ਇਹਨੂੰ ਨਹੀਂ ਲਾਉਂਦੇ ਪਾਣੀ ਮਿੱਤਰੋ ਹਜੇ, ਕਿਉਂਕਿ ਇਹਨੂੰ ਨਹੀਂ ਹਜੇ ਛੱਡਣਾ ਬਾਜੀ, ਇਹਨੂੰ ਛੱਡਣਾਗਾ ਲੇਟ ਹਜੇ। ਇਹ ਵੀ ਗਿਆ ਮਿੱਤਰੋ ਉੱਡ, ਹੁਣ ਕੱਢ ਲਈਏ ਕਬੂਤਰੀਆਂ। ਤੇ ਲਓ ਬਈ, ਅਗਲੀਆਂ ਦੋ ਵੀ ਕੱਢ ਲੈਣੀਆਂ ਕਬੂਤਰੀਆਂ, ਇਹ ਵੀ ਨੇ ਸੁੱਕੀਆਂ ਜਮਾਂ। ਹੁਣ ਛੱਡ ਦਈਏ ਜਿਨ੍ਹਾਂ ਨੂੰ ਪਾਣੀ ਲਾਇਆ ਸੀ ਉਹ ਕਬੂਤਰੀਆਂ ਵੀ ਮਿੱਤਰੋ। ਤੇ ਦੋਨੇ ਪਾਣੀ ਵਾਲੇ ਕਬੂਤਰੀਆਂ ਵੀ ਦਈਏ ਮਿੱਤਰੋ ਛੱਡ, ਟੂਸਿਆਂ ਵਾਲੀ ਤੇ ਟੂਸੇ ਬਗਲ ਵਾਲੀ। ਗਈਆਂ ਮਿੱਤਰੋ ਇਹ ਵੀ ਦੋ ਕਬੂਤਰੀਆਂ ਇਹ ਜਾਂਦੀਆਂ, ਇੱਕ ਪਾਣੀ ਵਾਲਾ ਕਬੂਤਰ ਹੋਰ ਸੀ ਸੁੱਕਾ ਮਿੱਤਰੋ ਆ ਸੀਗਾ। ਬਾਕੀ ਦਿਖਾਉਣੇ ਆ ਕੀ ਬਣਦਾ ਤੁਹਾਨੂੰ ਥੋੜ੍ਹੇ ਟਾਈਮ ਤੱਕ। ਤੇ ਲਓ ਮਿੱਤਰੋ, ਆਪਣੀਆਂ ਤਿੰਨ ਪੱਠੀਆਂ ਦਿੱਤੀਆਂ ਖੁੱਡੇ ਛੱਡ, ਖੁੱਡਾ ਗਿਆ ਆਪਣਾ ਮਿੱਤਰੋ ਸੁੱਕ, ਥੱਲੋਂ ਵੀ ਸੁੱਕ ਗਿਆ ਤੇ ਸਾਈਡਾਂ ਤੋਂ ਵੀ ਸੁੱਕ ਗਿਆ ਮਿੱਤਰੋ। ਛੱਡਤੀਆਂ ਕਬੂਤਰੀਆਂ, ਹੁਣ ਛੱਡ ਦਈਏ ਮਿੱਤਰੋ ਕਬੂਤਰ ਵੀ ਆਪਦੇ ਆਪ ਦੀ ਖੁੱਡਿਆਂ 'ਚ। ਤੇ ਲਓ ਮਿੱਤਰੋ, ਚਾਰੇ ਕਬੂਤਰ ਵੀ ਤੇ ਛੱਡ ਖੁੱਡੇ 'ਚ। ਤੇ ਕਰੋ ਚੈੱਕ ਮਿੱਤਰੋ ਖੁੱਡਾ, ਓਕੇ ਰਿਪੋਰਟ ਆ ਜਮਾਂ। ਬਾਕੀ ਤੁਸੀਂ ਦੱਸੋ ਕਿਵੇਂ ਲਿੱਪੇ ਗਏ ਆ ਖੁੱਡੇ, ਕਿਵੇਂ ਨਹੀਂ ਮਿੱਤਰੋ। ਆਹ ਉੱਤੇ ਚਿੱਟੀ ਮਿੱਟੀ ਮਾਰੀ ਹੋਈ ਆ। ਆਹ ਹੁਣ ਚਾਨਣ ਜਿਹਾ ਪੈਂਦਾ, ਤਾਂ ਕਰਕੇ ਸਹੀ ਨਹੀਂ ਦਿਖਦਾ ਵੀ, ਤੁਹਾਨੂੰ ਥੋੜ੍ਹੇ ਟਾਈਮ ਤੱਕ ਦਿਖਾਉਣੇ ਆ। ਤੇ ਲਓ ਮਿੱਤਰੋ, ਅੱਜ ਵੱਡੀਆਂ ਜੋੜੀਆਂ ਵਾਲਾ ਖੁੱਡਾ ਵੀ ਕਰ ਲਿਆ ਖਾਲੀ, ਵੱਡੇ ਕਬੂਤਰ ਪਾ ਲਏ ਆਹ ਪਿੰਜਰੇ 'ਚ ਤੇ ਕਬੂਤਰੀਆਂ ਪਾ ਲਈਆਂ ਮਿੱਤਰੋ ਆਹ ਪਿੰਜਰੇ 'ਚ। ਹੁਣ ਅੱਜ ਇਹ ਖੁੱਡਾ ਵੀ ਮਿੱਤਰੋ ਕਰਦੇ ਆ ਆਪਾਂ ਸਾਫ਼। ਬੱਚੇ ਸੀ ਜਿਹੜੇ ਉਹ ਕੱਢ ਕੇ ਰੱਖ ਤੇ ਇੱਥੇ ਮਿੱਤਰੋ, ਇੱਕ ਜੋੜੀ ਦੇ ਬਾਤੇ ਥੱਲੇ ਤੇ ਇੱਕ ਬਾਤੇ ਮਿੱਤਰੋ ਤਾਹਾਂ।
ਹੁਣ ਇਹਨੂੰ ਕਰਦੇ ਆ ਖੁੱਡੇ ਨੂੰ ਮਿੱਤਰੋ ਸਾਫ਼। ਨਾਲੇ ਅੱਜ ਦੋਨੇ ਖੁੱਡੇ ਇਹਨਾਂ 'ਚ ਤੇ ਇਹਨਾਂ ਖੁੱਡਿਆਂ 'ਚ ਸਪਰੇਅ ਛਿੜਕਾਂਗੇ ਮਿੱਤਰੋ ਅੱਜ। ਤੇ ਲਓ ਬਈ ਮਿੱਤਰੋ, ਖੁੱਡਾ ਕਰਤਾ ਆਪਾਂ ਸਾਫ਼, ਹੁਣ ਇਹ 'ਚ ਛਿੜਕਦੇ ਆ ਦਵਾਈ ਮਿੱਤਰੋ, ਨਾਲੇ ਛਿੜਕਾਂਗੇ ਆਹ ਦੋ ਖੁੱਡਿਆਂ 'ਚ। ਤੇ ਲਓ ਮਿੱਤਰੋ, ਦਵਾਈ ਪਾ ਲਈ ਆਪਾਂ ਇਹਦੇ ਵਿੱਚ ਤੇ ਮੂੰਹ ਢੱਕਣਾ ਬਹੁਤ ਜ਼ਰੂਰੀ ਇਹਦਾ, ਦਵਾਈ ਮਾਰਦੇ ਮਿੱਤਰੋ ਆਪਾਂ। ਹੁਣ ਜਿੱਥੇ ਆਂਡੇ ਪਏ ਨੇ, ਆਂਡਿਆਂ ਦਾ ਬਚਾਅ ਕਰਕੇ ਤੇ ਦੂਜੇ ਸਾਰੇ ਖਾਨਿਆਂ 'ਚ ਮਿੱਤਰੋ ਮਾਰ ਦਾਂਗੇ। ਇੰਨੇ ਜਿਹੜੇ ਕੀੜੇ ਕੂੜੇ ਜਿਹੇ ਹੁੰਦੇ ਸਾਰੇ ਮਰ ਜਾਂਦੇ ਨੇ। ਬਾਕੀ ਤੁਹਾਨੂੰ ਮਾਰ ਕੇ ਮਿਲਦੇ ਆ ਮਿੱਤਰੋ। ਤੇ ਲਓ ਵੀ ਮਿੱਤਰੋ, ਦਵਾਈ ਵੀ ਛਿੜਕਤੀ, ਨਾਲੇ ਛਿੜਕਤੀ ਸਪਰੇਅ ਵੀ। ਤੇ ਦੇਖੋ ਮਿੱਤਰੋ, ਮਰਦੇ ਮਰਦੇ ਭੂੰਡ ਜੇ ਸਾਰੇ ਮਰ ਜਾਣਗੇ ਮਿੱਤਰੋ ਇਹ। ਹੁਣ ਤੁਹਾਨੂੰ 5 ਕੁ ਮਿੰਟਾਂ ਨੂੰ ਦਿਖਾਉਣੇ ਆ ਕਿਵੇਂ ਮਰੇ ਪਏ ਹੋਣਗੇ ਸਾਰੇ। ਆਹ ਦੇਖੋ ਕਿੰਨੇ ਮਰਨ ਲੱਗ ਗਏ ਮਿੱਤਰੋ। ਇੱਟਾਂ ਉੱਟਾਂ ਸਾਰੀਆਂ ਸਾਰੀਆਂ ਦਵਾਈ ਦਵੂਈ ਛਿੜਕਤੀ ਤੇ ਓਕੇ ਰਿਪੋਰਟ ਕਰਤਾ ਮਿੱਤਰੋ ਕੰਮ। ਹੁਣ ਛਿੜਕ ਦਈਏ ਆਹ ਦੋ ਖੁੱਡਿਆਂ 'ਚ ਵੀ ਦਵਾਈ ਤੇ DDT। ਇਹ ਹੁੰਦੀ ਹੈ ਮਿੱਤਰੋ DDT। ਜੇ ਆਪਾਂ ਖੁੱਡੇ ਲਿਪਣੇ ਉਦੋਂ ਹੀ ਵਿੱਚ ਪਾਵੇ ਇਹ, ਤੇ ਊਂ ਵੀ ਖੁੱਡੇ ਛਿੜਕਦੇ ਤੇ, ਪਰ ਘੰਟਾ 2 ਘੰਟੇ ਕਬੂਤਰ ਬਾਹਰ ਰਹਿਣ ਮਿੱਤਰੋ। ਦਾਣੇ ਖਾਸ ਕਰ ਖੁੱਡੇ 'ਚ ਦਾਣੇ ਨਾ ਹੋਣ, ਜੇ ਦਾਣਿਆਂ ਤੇ ਇੱਕ ਵਾਰੀ ਪੈ ਗਈ ਤਾਂ ਮੁੜ ਕੇ ਇਹਦਾ ਨੁਕਸਾਨ ਬਹੁਤ ਆ। ਲਓ ਮਿੱਤਰੋ, 12 ਗਏ ਵੱਜ, ਪਹਿਲੀ ਕਬੂਤਰੀ ਗਈ ਬੈਠ, ਹੁਣ ਦਈਏ ਲਾਹ ਇਹਨੂੰ ਮਿੱਤਰੋ ਥੱਲੇ। ਲਓ ਮਿੱਤਰੋ, ਸਾਰੇ ਵੱਡੇ ਕਬੂਤਰ, ਕਬੂਤਰੀਆਂ, ਜੋੜੀਆਂ ਵਾਲੇ ਕਬੂਤਰ ਸਾਰੇ ਛੱਡ ਤੇ ਖੁੱਡਾਂ 'ਚ, ਨਾਲੇ ਉਹਨਾਂ ਨੂੰ ਪਾ ਤੇ ਦਾਣੇ। ਜਿਹੜੇ ਕਬੂਤਰ ਆਪਾਂ ਹਜੇ ਮਿੱਤਰੋ ਨਹੀਂ ਉਡਾਉਣ ਲੱਗੇ, ਉਹਨਾਂ ਨੂੰ ਪਾ ਦਈਏ ਆਪਾਂ ਕਣਕ। ਆ ਰੱਖ ਦਈਏ ਉਡਾਉਣ ਵਾਲੇ ਚਾਰੇ ਪੱਠਿਆਂ ਨੂੰ ਕਣਕ। ਆਓ, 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 ਆਓ। ਨਹੀਂ ਰੱਖਤਾ ਮਿੱਤਰੋ ਇਹਨਾਂ ਨੂੰ ਪਾਣੀ ਤੇ ਲੱਗ ਜਾਣਗੇ ਖਾਣ ਮਿੱਤਰੋ ਇਹ। ਵੱਡੇ ਕਬੂਤਰਾਂ ਨੂੰ ਨਾ ਥੋੜ੍ਹੇ ਟਾਈਮ ਤੱਕ ਨਹਾਉਣ ਵਾਸਤੇ ਛੱਡਦੇ ਆ ਜਾਲ 'ਚ। ਕਬੂਤਰ ਆਪਣੀ ਇੱਕ ਕਬੂਤਰੀ ਗਈ ਸੀ ਬੈਠ, ਤੁਹਾਨੂੰ ਪਤਾ ਹੀ ਆ 12 ਵਜੇ ਹਨਾ, 6:40 ਤੇ ਛੱਡੀ ਸੀ ਆਪਾਂ, 12 ਵਜੇ ਬਹਿ ਗਈ ਮਿੱਤਰੋ। ਬਾਕੀ ਸਾਰੇ ਕਬੂਤਰ ਹਜੇ ਉੱਡੇ ਫਿਰਦੇ ਨੇ, ਉਹਨਾਂ ਦੀ ਵੀ ਤੁਹਾਨੂੰ ਮਰਵਾਉਣੇ ਆ ਮਿੱਤਰੋ ਇੱਕ ਵਾਰੀ ਨਿਗਾਹ। ਰੱਖ ਦਈਏ ਪਹਿਲਾਂ ਇਹਨਾਂ ਨੂੰ ਦਾਣੇ ਮਿੱਤਰੋ, ਤਿੰਨੇ ਕਬੂਤਰੀਆਂ ਦਾਣੇ ਰੱਖ ਤੇ। ਹੁਣ ਥੋੜ੍ਹੀ ਮਰਾਉਣੇ ਆ ਕਬੂਤਰਾਂ ਨਿਗਾਹ, 1 ਮਿੰਟ। ਲਓ ਮਿੱਤਰੋ, 12:40 ਦਾ ਹੋ ਗਿਆ ਟਾਈਮ। ਇੱਕ ਕਬੂਤਰ ਇਹ ਫਿਰਦਾ, ਇੱਕ ਕਬੂਤਰੀ ਇਹ ਫਿਰਦੀ ਆ। ਇਹ ਐਂ ਉੱਡਦੀ ਆ ਮਿੱਤਰੋ ਨੀਵੀਂ, ਤਾਂ ਕਰਕੇ ਐਂ ਜੇ ਲੱਗਦਾ ਵੀ ਬੈਠੂਗੀ। ਬਾਕੀ ਪਤਾ ਵੀ ਕੁਛ ਨਹੀਂ ਬਈ ਜਾਨਵਰ ਦਾ ਬਹਿ ਜੇ, ਪਰ ਇਹ ਰੋਜ਼ ਹੀ ਐ ਉੱਡਦੀ ਆ, ਬਹਿੰਦੀ ਸਾਰਿਆਂ ਨਾਲੋਂ ਆਖਰ ਤੇ ਹੁੰਦੀ ਆ ਇਹ। ਤੇ ਇਹ ਕਬੂਤਰ ਵੀ ਵਧੀਆ ਉੱਡਦਾ ਬਾਈ, ਤੇ ਇਹਦਾ ਪਾਣੀ ਲਾਇਆ ਹੋਇਆ, ਇਹ ਸੁੱਕੀ ਆ ਕਬੂਤਰੀ। 6:40 ਦੇ ਛੱਡੇ ਹੋਏ ਨੇ। ਬਾਕੀ ਇੱਕ ਆ ਆਉਂਦਾ ਉਤਰਿਆ ਮਿੱਤਰੋ, ਹੋਰ ਵੀ ਨੇ, ਇੱਕ ਇਹ ਆਉਂਦਾ ਐ ਉੱਤੇ ਦੇ ਉੱਤੇ ਉਤਰੇ ਆਉਂਦੇ ਆ, ਤੁਹਾਨੂੰ ਦਿਖਾਉਣੇ ਆ ਫਿਰ ਜੇ ਸਾਰੇ ਬਹਿ ਗਏ। ਉਹ ਮਿੱਤਰੋ, ਆਪਣਾ ਲਾਲ ਸਿਰਾ ਕਬੂਤਰ ਗਿਆ ਬੈਠ, ਆ ਬੈਠਾ ਗਾ 1 ਵੱਜ ਕੇ 2 ਮਿੰਟਾਂ ਤੇ। ਤੇ ਲਓ ਬਈ ਮਿੱਤਰੋ, ਟਾਈਮ ਹੋ ਗਿਆ 1:40 ਤੇ ਚਾਰੇ ਕਬੂਤਰ ਆਏ ਫਿਰਦੇ ਆਪਣੇ ਨੀਵੇਂ। ਤੇ ਜਾਲ 'ਚ ਆਪਾਂ ਛੱਡ ਤੇ ਕਬੂਤਰ ਵੀ ਇਹਨਾਂ ਨੂੰ ਦੇਖ ਕੇ ਆ ਜਾਣਗੇ ਨੀਵੇਂ, ਕਿਉਂਕਿ ਇਹਨਾਂ ਨੂੰ ਆਪਾਂ ਇੱਕ ਦਿਨ ਤੱਕ ਲਾਉਣਾ ਮਿੱਤਰੋ ਜਲਾਬ। ਤੇ ਪੱਖਾ ਪੁੱਖਾ ਲਾ ਰੱਖਿਆ, ਗਰਮੀ ਹੋਈ ਪਈ ਆ ਬਾਹਲੀ। ਤੇ ਹੁਣ ਆਪਾਂ ਨੂੰ ਆਇਆ ਛੇਤੀ ਵੀ ਜਾਨਵਰ ਬਹਿ ਜਾਣ, ਤਾਂ ਕਿ ਫਿਰ ਇਹਨਾਂ ਨੂੰ ਆਪਾਂ ਦਵਾਈ ਲਾ ਸਕੀਏ ਮਿੱਤਰੋ। ਪਰ ਇਹਨਾਂ ਦਾ ਬੈਠਣ ਦਾ ਕੋਈ ਹਜੇ ਇਰਾਦਾ ਹੈ ਨਹੀਂ ਮਿੱਤਰੋ। ਹੋ ਗਿਆ ਟਾਈਮ 1 ਵੱਜ ਕੇ 40 ਮਿੰਟ।
ਉਹ ਮਿੱਤਰੋ, ਆਪਣੀ ਇੱਕ ਕਬੂਤਰੀ ਆ ਕੇ ਬੈਠ ਗਈ ਹੋਰ। ਇਹ ਬੈਠੀ ਗਈ ਮਿੱਤਰੋ 1:50 ਤੇ। ਤਾਰ ਦੀ ਇਹਨੂੰ ਵੀ।
ਮਿੱਤਰੋ, ਕਬੂਤਰ ਦੇ ਬਦਾਮ ਨੇ ਕੱਟ ਦਈਏ ਰੱਖ ਇਹਨੂੰ। ਆਇਆ, ਆਇਆ, ਆਇਆ। ਕਰਤਾ ਗੇਟ ਬੰਦ ਮਿੱਤਰੋ। ਤੇ ਦੂਜੀ ਕਬੂਤਰੀ ਨੂੰ ਆਪਾਂ ਪਿਆ ਦਈਏ ਚੱਲ ਕੇ ਪਾਣੀ।
ਆਹ ਕਬੂਤਰੀ ਨੂੰ ਮਿੱਤਰੋ ਅੱਜ ਆਪਾਂ ਲਾਇਆ ਸੀ 5 ml ਪਾਣੀ, ਤੇ ਹੁਣ ਇਹਨੂੰ ਰੱਖ ਦਈਏ ਆਪਾਂ ਪੀਣ ਨੂੰ ਪਾਣੀ। ਆਓ, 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 ਆਓ। ਪੀ ਲਿਆ ਮਿੱਤਰੋ ਉਹਨੂੰ ਪਾਣੀ, ਹੁਣ ਦੇਈਏ ਪਾਣੀ ਕੱਢ ਬਾਹਰ। ਬਹਿ ਗਈ ਮਿੱਤਰੋ ਪਾਣੀ ਪੀ ਕੇ। 2 ਵੱਜ ਕੇ ਹੋ ਗਏ 4 ਮਿੰਟ, ਇੱਕ ਕਬੂਤਰ ਆਪਣਾ ਕੇ ਬੈਠ ਹੋਰ, ਦੋ ਕਬੂਤਰੀਆਂ ਦੂਜੀਆਂ ਦੋਨੇ ਵੀ ਜਾਂਦੀਆਂ ਬੈਠੀਆਂ, ਇਹਨੂੰ ਕਿਹੜਾ ਤਾਰ ਦਈਏ ਮਿੱਤਰੋ। ਆਹ ਕਬੂਤਰ ਆ ਮਿੱਤਰੋ ਜਿਹੜਾ ਆਪਣਾ ਬੈਠਾ ਗਾ 2 ਵੱਜ ਕੇ 5 ਮਿੰਟਾਂ ਤੇ। ਤੇ ਲੋ ਮਿੱਤਰੋ, ਇਹਨੂੰ ਆਪਾਂ ਹੁਣ ਛੱਡ ਦਈਏ ਖੁੱਡੇ 'ਚ, ਤੇ ਇਹਨੂੰ ਵੀ ਪਾ ਦਈਏ ਹੁਣ ਮਿੱਤਰੋ ਆਪਾਂ ਦਾਣੇ।
ਉਹ ਮਿੱਤਰੋ, ਇਹਨੂੰ ਦਿੱਤੇ ਬਦਾਮ ਦਿੱਤੇ ਰੱਖ। ਹੁਣ ਭਾਈ ਆਪਾਂ ਕਬੂਤਰੀਆਂ ਮਿੱਤਰੋ ਛਾਲ ਕੇ। ਆਹ ਕਬੂਤਰ ਨੂੰ ਵੀ ਰੱਖ ਤੇ ਬਦਾਮ ਕੱਟ ਕੇ। ਦੋ ਕਬੂਤਰੀਆਂ ਆਪਣੇ ਰਹਿ ਗਈਆਂ, ਹੁਣ ਉਹਨਾਂ ਨੂੰ ਮਿੱਤਰੋ ਪਾਉਣੇ ਆ ਛਾਲ ਕੇ।
3 ਵੱਜ ਕੇ ਮਿੱਤਰੋ 20 ਮਿੰਟ ਹੋ ਗਏ। ਇੱਕ ਕਬੂਤਰੀ ਆਪਣੀ ਆ ਬੈਠੀ ਹੁੰਦੀ, ਇੱਕ ਆ ਕੇ ਬੈਠ ਗਈ, ਇਹਨੂੰ ਦਈਏ ਲਾਹ ਮਿੱਤਰੋ। ਇਹ ਮਿੱਤਰੋ ਆਪਣੀ ਰਹਿ ਗਈ ਆਖਰੀ ਕਬੂਤਰੀ, ਹੋ ਗਿਆ ਟਾਈਮ 3:30 ਦਾ। ਛਤਰੀ ਬਹੁਤ ਛਾਲੀ, ਮਸਾਂ ਨੀਵੀਂ ਆਈ ਆ ਮਿੱਤਰੋ। ਇਹਨੂੰ ਬਹਾ ਲਈਏ, ਤੁਹਾਨੂੰ ਫੇਰ ਦਿਖਾਉਣੇ ਆ ਮਿੱਤਰੋ ਕੀ ਬਣਦਾ।
ਲੋ ਮਿੱਤਰੋ, ਇਹਨੇ ਵੀ ਖਾ ਲਏ ਬਦਾਮ, ਇਹਨੂੰ ਵੀ ਛੱਡ ਦਈਏ ਹੁਣ ਖੁੱਡੇ 'ਚ ਮਿੱਤਰੋ। ਕਰੋ ਚੈੱਕ ਮਿੱਤਰੋ ਕਬੂਤਰੀ, ਅੱਖ ਕਰੋ ਚੈੱਕ, ਦੀਵੇ ਮਿੱਤਰੋ ਅੱਖਾਂ 'ਚ ਇਹਦੇ। ਛੱਡ ਦਈਏ ਇਹਨੂੰ ਖੁੱਡੇ 'ਚ ਹੁਣ। ਆਹ ਕਬੂਤਰੀ ਆਪਣੀ ਹਜੇ ਉੱਡੀ ਫਿਰਦੀ, 3:30 ਹੋ ਗਏ। ਇਹ ਬਾਬੇ ਐਂ ਉੱਡਦੀ ਹੈ, ਸਾਰਾ ਦਿਨ ਲੱਛਣ ਕਰਦੀ ਹੈ ਇਹ। ਤੇ ਲਓ ਮਿੱਤਰੋ, ਦੋਨੇ ਕਬੂਤਰੀਆਂ ਨੂੰ ਰੱਖ ਦਈਏ ਹੁਣ ਬਦਾਮ। ਇਹਨੂੰ ਵੀ ਰੱਖ ਤੇ, ਤੇ ਇਹਨੂੰ ਵੀ ਰੱਖ ਦਈਏ ਮਿੱਤਰੋ।